ਇੱਕ ਚੈਨਲ ਆ YouTube ਤੇ punjabi virsa ਟੀਵੀ, ਤੇ ਇਹ ਜਿਹਦਾ ਚੈਨਲ ਆ ਉਹਦਾ ਨਾਮ ਹੈਗਾ ਮੱਖਣ, ਮੱਖਣ ਉਬਾ ਉਬਾ ਕਰਕੇ ਆ ਕੋਈ। ਤੇ ਇਸ ਬੰਦੇ ਨੇ ਮੇਰੀ, ਮੈਨੂੰ ਕਿਸੇ ਨੇ ਇਹਦੀ ਵੀਡੀਓ ਭੇਜੀ, ਕੱਲ ਪਾਈ ਹੋਣੀ ਇਹਨੇ, ਕੱਲ ਦੀ ਪਾਈ ਹੋਈ ਇੱਕ ਵੀਡੀਓ ਮੇਰੇ ਖਿਲਾਫ, ਤੇ ਮੇਰੇ ਤੇ ਨਾ ਪੁੱਠੇ ਸਿੱਧੇ ਜਿਹੇ ਇਲਜ਼ਾਮ ਲਾ ਰਿਹਾ ਬੰਦਾ ਇਹ। ਤੇ ਮੈਂ ਤੁਹਾਨੂੰ ਇਹਦੇ ਬਾਰੇ ਪਹਿਲਾਂ ਆਪਣੇ ਆਪਾਂ ਐਂ ਕਰਦੇ ਆ, ਪਹਿਲਾਂ ਆਪਾਂ ਵੀਡੀਓ ਦੇਖਦੇ ਦੇਖਦੇ ਨਾ ਇੱਕ ਇੱਕ ਜਿਹੜਾ ਇਹ ਇਲਜ਼ਾਮ ਲਾ ਰਿਹਾ ਉਹਦਾ ਮੈਂ ਤੱਤਾਂ ਨਾਲ ਜਵਾਬ ਦਿੰਦਾ ਇਹਨੂੰ, ਠੀਕ ਨਹੀਂ? ਮੈਂ ਪਹਿਲਾਂ ਦੱਸ ਦਿੰਦਾ ਤੁਹਾਨੂੰ, ਇਹ ਇਹ ਬੰਦਾ ਆਪਣੇ ਆਪ ਨੂੰ ਅੰਮ੍ਰਿਤਪਾਲ ਦਾ ਸਪੋਰਟਰ ਦੱਸਦਾ। ਜਿਹੜਾ ਇਹ ਬੰਦਾ ਵਾ ਨਾ, ਮੱਖਣ ਆ ਇਹਦਾ ਨਾਮ, punjabi virsa ਟੀਵੀ ਨਾਮ ਦਾ ਇਹਦਾ YouTube ਤੇ ਚੈਨਲ ਆ, ਇਹਦਾ ਨਾਮ ਹੈਗਾ ਮੱਖਣ, ਤੇ ਇਹ ਆਪਣੇ ਆਪ ਨੂੰ ਅੰਮ੍ਰਿਤਪਾਲ ਦਾ ਸਪੋਰਟਰ ਦੱਸਦਾ, ਪਰ ਅੱਜ ਤੱਕ ਇਹ ਮੈਨੂੰ ਲੱਗਦਾ ਸ਼ਾਇਦ ਕਦੇ ਅੰਮ੍ਰਿਤਪਾਲ ਨੂੰ ਮਿਲਿਆ ਵੀ ਹੈ ਨਹੀਂਗਾ, ਠੀਕ ਨਹੀਂ? ਅੱਜ ਤੱਕ ਇਹ ਅੰਮ੍ਰਿਤਪਾਲ ਨੂੰ ਸ਼ਾਇਦ ਮੈਨੂੰ ਲੱਗਦਾ ਮਿਲਿਆ ਵੀ ਨਹੀਂ ਹੋਣਾ ਕਦੇ, ਜੇ ਜਿੱਦਾਂ ਦੇ ਇਹਦੇ ਮੈਂ ਵੀਡੀਓ ਬੜੀ ਉਹ ਦੇਖੀਆਂ ਨੇ ਸਾਰੀਆਂ ਕੱਢ ਕੇ, ਠੀਕ ਨਹੀਂ? ਮੈਂ ਹੁਣ ਜੋ ਇਹਨੇ ਮੇਰੇ ਤੇ ਪਾਇਆ ਵਾ, ਮੈਂ ਉਹਦੇ ਤੱਥਾਂ ਦੇ ਹਿਸਾਬ ਨਾਲ ਰੱਖੂੰਗਾ ਅੱਗੇ ਗੱਲਬਾਤ, ਬਾਕੀ ਫੈਸਲਾ ਸੰਗਤ ਕਰੂਗੀ ਕੌਣ ਕੀ ਆ ਕੌਣ ਕੀ ਆ। ਪਹਿਲਾਂ ਤਾਂ ਆਹ ਵੀਡੀਓ ਦੇਖੋ ਜਿਹੜੀ ਇਹਨੇ ਪਾਈ ਆ।
ਹੈ ਨਹੀਂ ਗੀ। ਇਹ ਸਾਡੇ ਵੱਡ ਵਡੇਰਿਆਂ ਨੇ ਆਪਣੇ ਖੂਨ ਨਾਲ ਸੀਂਚੀ ਹੋਈ ਪਾਰਟੀ ਆ ਇਹ। ਸਾਡੇ ਵੱਡ ਵਡੇਰਿਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਫੇਰ ਅਕਾਲੀ ਦਲ ਹੋਂਦ ਚ ਆਇਆ ਵਾ।
ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਕਹਿੰਦਾ ਅਕਾਲੀਆਂ ਨੇ ਕੁਰਬਾਨੀਆਂ ਦਿੱਤੀਆਂ, ਹੋਂਦ ਚ ਆਇਆਗਾ। ਭਾਈ ਤੂੰ ਗੁਰੂਆਂ ਦੀਆਂ ਕੁਰਬਾਨੀਆਂ ਦਿੱਤੀਆਂ, ਗੁਰੂਆਂ ਦੀ ਗੱਲਾਂ ਕਰਦਾਗਾ, ਅਕਾਲੀ ਦਲ ਦੀ ਗੱਲ ਕਰਦਾਗਾ, ਤਾਂ ਮੂੰਹ ਸਿਰ ਤਾਂ ਮਾੜਾ ਮੋਟਾ ਰੱਖ ਲਾ, ਦਾੜੀ ਤਾਂ ਰੱਖ ਲਾ, ਕੇਸ ਦਾੜੀ ਤਾਂ ਰੱਖ ਲਾ ਘੱਟੋ ਘੱਟ। ਜੇ ਤੂੰ ਵੱਡਾ ਆਪਣੇ ਆਪ ਨੂੰ ਸਿੱਖ ਤੇ ਸਿੱਖ ਹੋਣਾਗਾ, ਗੱਲਾਂ ਕਰਨੀਆਂ ਵੱਡੀਆਂ ਵੱਡੀਆਂ, ਦਾੜੀ ਦਾ ਕੁੱਚ ਬਣਾਇਆ ਹੋਇਆਗਾ ਕੱਟ ਕੱਟ ਕੇ ਨਾਈ ਦੇ ਮੂਹਰੇ ਜਾ ਕੇ। ਤੇ ਇਹ ਬੰਦਾ ਗਾ ਜਿਹੜਾ ਪਤਾ ਨਹੀਂ ਇਹਨੂੰ।
ਪਹਿਲਾਂ ਇਹਨੇ ਮੇਰੇ ਤੇ ਇਲਜ਼ਾਮ ਲਾਇਆ ਵਾ ਕਿ ਦਾੜੀ ਡੂੜੀ ਕਟਾ ਕੇ ਬੈਠਾ ਵਾ ਇਹ, ਅਕਾਲੀ ਦਲ ਦੀ ਗੱਲ ਕਰਦਾ। ਇਹਨੇ ਮੇਰੇ ਤੇ ਇਲਜ਼ਾਮ ਲਾਇਆ ਦਾੜੀ ਕੱਟਣ ਦਾ। ਪੰਜਾਬ ਦੀ ਢਾਈ ਕਰੋੜ ਦੇ ਕਰੀਬ ਆਬਾਦੀ ਆ, ਉਹ ਸਾਰੀ ਸਿੱਖ ਨੇ, ਸਾਰੀ ਅੰਮ੍ਰਿਤਧਾਰੀ ਨੇ। ਮੈਨੂੰ ਇਹ ਦੱਸੇ ਬੰਦਾ, ਮੈਨੂੰ ਇਹ ਦੱਸੇ ਬੰਦਾ, ਇਹ ਮੱਖਣ ਸਿੰਘ ਦੱਸੇ ਇਹ ਕਿ ਪੰਜਾਬ ਦੀ ਢਾਈ ਕਰੋੜ ਦੇ ਕਰੀਬ ਆਬਾਦੀ ਹੋਣੀ ਆ, ਕਿ ਸਾਰੀ ਸਿੱਖ ਹੀ ਨੇ, ਸਾਰੇ ਅੰਮ੍ਰਿਤਧਾਰੀ ਰਹਿੰਦੇ ਨੇ ਉੱਥੇ, ਕਿ ਜਾਂ ਫਿਰ ਸਿਰਫ ਅੰਮ੍ਰਿਤਧਾਰੀ ਬੰਦਾ ਹੀ ਪੰਜਾਬ ਦੀ ਗੱਲ ਕਰ ਸਕਦਾ, ਅਕਾਲੀ ਦਲ ਦੀ ਗੱਲ ਕਰ ਸਕਦਾ? ਮੈਨੂੰ ਇਹ ਸਪਸ਼ਟ ਕਰ ਦੇਵੇ।
ਠੀਕ ਨਹੀਂ? ਫਿਰ ਮੈਨੂੰ ਇਹ ਵੀ ਸਪਸ਼ਟ ਕਰ ਦੇਵੇ ਕਿ ਇਹ ਸਿੱਖ ਆ। ਪਹਿਲਾਂ ਆਪਣੇ ਆਪ ਨੂੰ ਇਹ ਸਪਸ਼ਟ ਕਰੇ ਕਿ ਇਹ ਸਿੱਖ ਆ। ਸਿਰਫ ਅੰਮ੍ਰਿਤ ਛਕ ਲਿਆ, ਠੀਕ ਨਹੀਂ, ਤੇ ਉਹ ਸਿੱਖ ਨਹੀਂ ਬਣ ਜਾਂਦਾ ਬੰਦਾ। ਅੰਮ੍ਰਿਤ ਤਾਂ ਪੂਲੇ ਨਿਹੰਗ ਨੇ ਵੀ ਛਕਿਆ ਹੋਇਆ ਸੀਗਾ, ਫਿਰ ਉਹ ਸਿੱਖ ਸੀਗਾ? ਮੈਨੂੰ ਦੱਸ ਦਿਓ ਤੁਸੀਂ। ਇਹ ਬੰਦਾ ਮੇਰੇ ਨੂੰ ਕਹਿ ਰਿਹਾ ਵਾ ਕਿ ਦਾੜੀਆਂ ਦਾੜੀ ਖੁਰਚੀ ਹੋਈ ਆ, ਫਲਾਣਾ ਕੀਤਾ ਹੋਇਆ, ਕਿ ਹੋਰ ਮੇਰੇ ਤੇ ਇਲਜ਼ਾਮ ਲਾ ਰਿਹਾ ਕਿ ਇਹ ਅਕਾਲੀ ਦਲ ਦੀ ਗੱਲ ਕਰਦਾ, ਗੁਰੂਆਂ ਦੀਆਂ ਗੱਲਾਂ ਕਰਦਾ। ਮੈਨੂੰ ਇਹ ਦੱਸ ਦਿਓ ਭਾਈ, ਦਾੜੀ ਕੇਸ ਕੱਟਣ ਵਾਲਾ ਬੰਦਾ ਗੁਰੂ ਦੀ ਗੱਲ ਨਹੀਂ ਕਰ ਸਕਦਾ? ਗੁਰੂ ਘਰ ਜਾ ਨਹੀਂ ਸਕਦਾ? ਮੈਨੂੰ ਦੱਸ ਦਿਓ ਕਿੱਥੇ ਲਿਖਿਆ ਹੋਇਆ। ਦਰਬਾਰ ਸਾਹਿਬ ਚੱਲ ਜਾਓ, ਇੱਕੋ ਹੀ ਲਾਈਨ ਦੇ ਵਿੱਚ ਅੰਮ੍ਰਿਤਧਾਰੀ ਵੀ ਉੱਥੇ ਖੜਾ ਹੁੰਦਾ, ਜਿਹਨੇ ਕੇਸ ਕਤਲ ਕੀਤੇ ਹੁੰਦੇ ਉਹ ਵੀ ਉੱਥੇ ਖੜਾ ਹੁੰਦਾ, ਜਿਹਨੇ ਸ਼ੇਵ ਕੀਤੀ ਹੁੰਦੀ ਹੈ, ਕਲੀਨ ਸ਼ੇਵ ਹੁੰਦਾ, ਉਹ ਵੀ ਉੱਥੇ ਖੜਾ ਹੁੰਦਾ। ਸਿੱਖ ਵੀ ਇੱਕੋ ਹੀ ਲਾਈਨ 'ਚ ਖੜਦੇ ਆ, ਹਿੰਦੂ ਵੀ ਇੱਕੋ ਹੀ ਲਾਈਨ 'ਚ ਖੜਦੇ ਆ, ਮੁਸਲਮਾਨ ਵੀ ਇੱਕੋ ਹੀ ਲਾਈਨ 'ਚ ਖੜਦੇ ਆ, ਕ੍ਰਿਸਚਨ ਵੀ ਇੱਕੋ ਲਾਈਨ 'ਚ ਖੜਦੇ ਆ। ਦਰਬਾਰ ਸਾਹਿਬ ਚੱਲ ਜਾਓ, ਇੱਕੋ ਥਾਂ ਬਹਿ ਕੇ ਲੰਗਰ ਵੀ ਛਕਦੇ ਆ, ਇੱਕੋ ਇੱਕੋ ਜਗ੍ਹਾ ਦੇ ਉੱਪਰ ਇਸ਼ਨਾਨ ਵੀ ਕਰਦੇ ਆ। ਦਰਬਾਰ ਸਾਹਿਬ ਤੋਂ ਉੱਪਰ ਤਾਂ ਕੋਈ ਚੀਜ਼ ਹੈ ਨਹੀਂਗੀ। ਕਿਸੇ ਵੀ ਗੁਰੂ ਘਰ ਚੱਲ ਜਾਓ, ਕਿਸੇ ਵੀ ਗੁਰੂ ਘਰ ਚੱਲ ਜਾਓ, ਜਿੱਥੇ ਕਿੱਥੇ ਲਿਖਿਆ ਹੋਇਆ ਕਿ ਸਿਰਫ ਅੰਮ੍ਰਿਤਧਾਰੀ ਉਹ ਬੰਦਾ ਮੱਥਾ ਟੇਕ ਸਕਦਾ, ਜਾਂ ਫਿਰ ਕੱਲਾ ਅੰਮ੍ਰਿਤਧਾਰੀ ਉਹ ਬੰਦਾ ਆਪਣੇ ਗੁਰੂ ਘਰ ਜਾ ਸਕਦਾ ਤੇ ਅੰਮ੍ਰਿਤਧਾਰੀ ਬੰਦਾ ਸਿਰਫ ਕੱਲੀ ਗੁਰੂ ਦੀ ਗੱਲ ਕਰ ਸਕਦਾ? ਮੈਨੂੰ ਦੱਸ ਦਵੇ ਇਹ ਬੰਦਾ। ਫਿਰ ਜਿਹਨੂੰ ਇਹ ਸਪੋਰਟ ਕਰਦਾ ਵਾ, ਹਾਲਾਂਕਿ ਮੈਨੂੰ ਨਹੀਂ ਲੱਗਦਾ ਇਹ ਬੰਦਾ ਕਦੇ ਅੰਮ੍ਰਿਤਪਾਲ ਨੂੰ ਮਿਲਿਆ ਹੋਊਗਾ। ਮੈਨੂੰ ਨਹੀਂ ਲੱਗਦਾ ਹੈਗਾ ਇਹ ਬੰਦਾ ਅੰਮ੍ਰਿਤਪਾਲ ਨੂੰ ਮਿਲਿਆ ਹੋਊਗਾ, ਠੀਕ ਨਹੀਂ? ਮੈਨੂੰ ਇਹ ਦੱਸ ਦੇਵੇ ਕਿ ਅੰਮ੍ਰਿਤਪਾਲ ਦਾ ਪੂਰਾ ਪਰਿਵਾਰ ਅੰਮ੍ਰਿਤਧਾਰੀ ਆ। ਮੈਨੂੰ ਦੱਸ ਦੇਵੇ ਇਹ, ਜਿਹਦੀਆਂ ਇਹ ਸਾਰਾ ਦਿਨ ਸਾਰਾ ਦਿਨ ਆਪਣੇ ਉਹ ਕੀ ਕਹਿੰਦੇ ਹੁੰਦੇ ਆ, ਛੱਟੇ ਮਾਰਦਾ, ਐਂ ਕਹਿ ਲਓ ਛੱਟੇ ਮਾਰਦਾ, ਠੀਕ ਨਹੀਂ? ਕਿ ਸਾਰਾ ਦਿਨ ਇਹ ਛੱਟੇ ਮਾਰਦਾ ਜਿਸ ਬੰਦੇ ਦੇ, ਠੀਕ ਨਹੀਂ, ਉਹਦਾ ਪਰਿਵਾਰ ਕੀ ਅੰਮ੍ਰਿਤਧਾਰੀ ਆ ਸਾਰਾ? ਪਹਿਲਾਂ ਤਾਂ ਮੈਨੂੰ ਇਹ ਦੱਸੇ ਬੰਦਾ ਇਹ। ਤੁਹਾਨੂੰ ਦੇਖੋ ਕਈ ਬੰਦਿਆਂ ਨੂੰ ਉਹ ਲੱਗਣਾ ਕਿ ਕਿਵੇਂ ਬੋਲ ਰਿਹਾ, ਪਰ ਇਹ ਦੇਖੋ ਅੱਗੇ ਅੱਗੇ ਗੱਲਾਂ ਦੇਖੋ ਇਹ ਕੀ ਕਰ ਰਿਹਾ ਮੇਰੇ ਬਾਰੇ, ਫਿਰ ਮੈਂ ਦੱਸੂਗਾ ਕਿ ਮੈਂ ਕਿਉਂ ਕਿਹਾ ਕਿ ਇਹ ਸਾਰਾ ਦਿਨ ਉਸ ਉਸ ਅੰਮ੍ਰਿਤਪਾਲ ਦੇ ਜਾਂ ਉਹਦੀ ਫੈਮਿਲੀ ਦੇ ਜਾਂ ਹੋਰ ਇੱਕ ਦੋ ਬੰਦਿਆਂ ਦੇ ਬਸ ਛੱਟੇ ਮਾਰਦਾ। ਕਿਉਂ ਕਹਿਣਾ ਪਿਆ ਮੈਂ? ਤੁਸੀਂ ਤੁਹਾਨੂੰ ਲੱਗੂ ਅੱਗੇ ਪਤਾ ਹੈ ਕੀ ਕੁਝ ਬੋਲ ਰਿਹਾ ਮੇਰੇ ਬਾਰੇ। ਇਹ ਖੁਦ ਨੂੰ ਆਪਣੇ ਆਪ ਨੂੰ ਸਿੱਖ ਦੱਸਦਾ। ਇਹਦਾ ਮੈਨੂੰ ਦੋ ਦਿਨ ਪਹਿਲਾਂ ਕਾਲ ਆਈ ਸੀਗੀ, ਆਪ ਆਈ ਇਹਦੀ ਕਾਲ, ਇਹਨੂੰ ਪੁੱਛ ਵੀ ਲਿਓ ਕਿ ਕਿਹਨੇ ਕਾਲ ਕੀਤੀ ਸੀ, ਮੈਂ ਕੀਤੀ ਸੀ ਜਾਂ ਇਹਦੀ ਮੈਨੂੰ ਆਈ ਸੀ। ਇੱਕ ਘੰਟਾ ਗੱਲਬਾਤ ਕਰਦਾ ਰਿਹਾ। ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਮੈਂ ਤਾਂ ਰਿਕਾਰਡਿੰਗ ਕਰਦਾ ਨਹੀਂ, ਤੂੰ ਜ਼ਰੂਰ ਕਰਦਾ ਪਿਆ ਵਾ, ਪਾ ਦੀ ਰਿਕਾਰਡਿੰਗ। ਇਹਨੇ ਆਪ ਮੰਨਿਆ ਕਿ ਹਾਂ ਭਾਈ ਮੈਂ ਰਿਕਾਰਡਿੰਗ ਕਰਦਾ ਪਿਆ ਵਾਂ। ਮੈਂ ਕਿਹਾ ਭਾਈ ਮੈਂ ਤਾਂ ਕਰ ਕੀਤੀ ਨਹੀਂ ਹੈਗੀ, ਤੂੰ ਕਰ ਕੀਤੀ ਹੈ, ਤੂੰ ਸਾਰੀ ਰਿਕਾਰਡਿੰਗ ਪੂਰੀ ਘੰਟੇ ਦੀ ਪਾ ਦੀ ਜਿੰਨੀ ਆਪਣੀ ਗੱਲ ਹੋਈ ਆ। ਪਤਾ ਨਹੀਂ ਇੱਕ ਘੰਟਾ ਦੋ ਮਿੰਟ ਦੀ ਸ਼ਾਇਦ ਗੱਲ ਹੋਈ ਸੀਗੀ। ਮੈਂ ਇਹਨੂੰ ਕਿਹਾ ਸਾਰੀ ਪਾ ਦੀ, ਨਾਲੇ ਫੋਨ ਇਹਨੇ ਮੈਨੂੰ ਕੀਤਾ ਸੀ, ਮੈਂ ਨਹੀਂ ਇਹਨੂੰ ਕੀਤਾ ਹੈਗਾ। ਤੇ ਇਹਦੇ ਕੋਲ ਇੱਕ ਵੀ ਗੱਲ ਦਾ ਜਵਾਬ ਨਹੀਂ ਸੀ ਬੰਦੇ ਕੋਲ, ਇੱਕ ਵੀ ਗੱਲ ਦਾ ਜਵਾਬ ਜਿਹੜੀ ਮੈਂ ਇਹਨੂੰ ਸਵਾਲ ਕੀਤੇ। ਇਹ ਆਪਣੇ ਆਪ ਨੂੰ ਦੱਸ ਰਿਹਾ ਵਾ ਕਿ ਮੈਂ ਅੰਮ੍ਰਿਤਧਾਰੀ ਆ।
ਤੇ ਇਹਦੀ ਭਾਸ਼ਾ ਦੇਖਿਓ ਹੁਣ ਤੁਸੀਂ, ਤੇ ਜਿਹੜੀ ਮੈਂ ਵੀਡੀਓ ਪਾਈ ਹੈ ਮੇਰੀ ਦੇਖ ਲਓ ਉੱਤੇ ਭਾਸ਼ਾ। ਅੱਜ ਮੈਂ ਮਜਬੂਰ ਹੋ ਕੇ ਆ ਜਿਹੜੇ ਛਿੱਟੇ ਵਾਲੀ ਗੱਲ ਜਾਂ ਹੋਰ ਉਹ ਮੈਨੂੰ ਕਰਨੀ ਪੈ ਰਹੀ ਆ, ਕਿਉਂਕਿ ਇਹ ਬੰਦਾ ਕਾਫੀ ਕੁਝ ਬੋਲ ਰਿਹਾ। ਅੱਗੇ ਸੁਣੋ, ਮੈਨੂੰ ਇਹ ਜਵਾਬ ਦੇ ਦੇਵੇ ਕਿ ਅੰਮ੍ਰਿਤਪਾਲ ਦਾ ਪੂਰਾ ਪਰਿਵਾਰ ਅੰਮ੍ਰਿਤਧਾਰੀ ਆ, ਮੈਨੂੰ ਇਹ ਜਵਾਬ ਦੇ ਦੇਵੇ ਬੰਦਾ ਪਹਿਲਾਂ, ਫਿਰ ਅੱਗੇ ਦੀ ਗੱਲ ਕਰਾਂਗੇ। ਆਹ ਸੁਣੋ ਅੱਗੇ ਅੱਗੇ ਕੀ ਕਹਿੰਦਾ ਵਾ ਇਹ ਨਮੂਨਾ।
ਕੀ ਅਲਰਜੀ ਆ? ਕਹਿੰਦਾ ਮੈਂ ਤੇਰੇ ਖਿਲਾਫ ਦਰਖਾਸਤ ਦਿੱਤੀ ਹੋਈ ਆ, ਪਰਚਾ ਜਲਦੀ ਹੋ ਜਾਊਗਾ। ਚਲੋ ਕੋਈ ਗੱਲ ਨਹੀਂ, ਉਹ ਤਾਂ ਪਰਚੇ ਕਹਿੰਦੇ ਨੇ ਮਰਦਾਂ ਤੇ ਪੈਂਦੇ ਹੁੰਦੇ ਆ, ਤੇ ਪਰਚਿਆਂ ਦੀ ਤੇ ਇਹਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਪਹਿਲਾਂ ਕੁੜੇ ਪਹਿਲਾਂ ਕਿਹੜਾ ਬਹੁਤ ਜਿਹੜੇ ਸਹੀ ਪਰਚੇ ਪੈਂਦੇ ਨੇ, ਆਪਾਂ ਨੂੰ ਪਤਾ ਹੀ ਆ ਮੈਨੂੰ ਕਿ ਕਿੰਨੇ ਕੁ ਪਰਚੇ ਜਿਹੜੇ ਪੁਲਿਸ ਉਹ ਸਹੀ ਪਾਉਂਦੇ ਆ ਕਿ ਕਿੰਨੇ ਕੁ ਝੂਠੇ ਹੁੰਦੇ ਨੇ। ਇਹ ਸਾਰੀਆਂ ਮੈਂ ਖਬਰਾਂ ਖਬਰਾਂ ਸਾਰੀਆਂ ਲਾ ਚੁੱਕਿਆ ਗਾ ਪਹਿਲਾਂ। ਤੇ ਹੁਣ ਆਪਾਂ ਗੱਲ ਆਉਣੇ ਆ ਇਹਦੇ, ਗੱਲ ਛੱਡੋ, ਇਹ ਇੱਧਰ ਦਾ ਪਤਾ ਨੀ ਕਿਹੜੇ ਪਾਸੇ ਦਾ ਨੌ ਜਾਂ ਲੈਂਦਾ ਦਾ ਪਿੰਡ ਦਾ, ਪਤਾ ਨੀ ਕਿੱਥੋਂ ਮਤਲਬ ਉੱਜੜ ਕੇ ਆਇਆ, ਕਹਿੰਦਾ ਸੀ ਪਤਾ ਨੀ ਕਿਹੜੇ ਪਿੰਡ ਰਹਿੰਦਾ। ਚਲੋ ਖੈਰ ਵੀ ਇਹਦੀ
ਬਾਈ ਇਹਨੇ ਗੱਲ ਕੀਤੀ ਆ ਇਹ ਮੇਰੇ ਬਾਰੇ ਕਿ ਪਤਾ ਨਹੀਂ ਕਿੱਧਰੋਂ ਉੱਜੜ ਕੇ ਆਇਆ ਇਹ। ਨਾਲੇ ਮੈਂ ਇਹਨੂੰ ਸਾਫ਼ ਦੱਸਿਆ ਸੀ ਕਿ ਭਾਈ ਮੈਂ ਦੋਰਾਹਾ ਦੋਰਾਹੇ ਰਹਿਣਾ ਪਿਆ। ਹੁਣ ਮੈਂ ਇਹਨੂੰ ਕਲੀਅਰ ਕਰ ਦਿੰਦਾ, ਮੈਨੂੰ ਇਹਨੇ ਕਿਹਾ ਕਿ ਪਤਾ ਨਹੀਂ ਕਿੱਧਰੋਂ ਇੱਧਰ ਉੱਧਰ ਉੱਜੜ ਕੇ ਆਇਆ। ਲੈ ਵੀ ਸੁਣ ਮੱਖਣ ਸਿਆਂ, ਧਿਆਨ ਨਾਲ ਸੁਣੀ ਹੁਣ। ਮੈਨੂੰ ਪੈਂਤੀਵਾਂ ਸਾਲ ਹੋ ਗਿਆ ਸਾਨੂੰ, ਸਾਡੇ ਪਰਿਵਾਰ ਨੂੰ ਪੈਂਤੀਵਾਂ ਸਾਲ ਚੱਲ ਰਿਹਾ ਦੋਰਾਹੇ ਰਹਿੰਦਿਆਂ ਨੂੰ, ਪੈਂਤੀ ਸਾਲ। ਮੇਰੀ ਉਮਰ ਹੈਗੀ ਆ ਬਿਆਲੀ ਇਕਤਾਲੀ ਸਾਲ ਦੀ ਉਮਰ ਆ ਮੇਰੀ, ਤੇ ਪੈਂਤੀ ਪੈਂਤੀ ਪਤਾ ਨਹੀਂ ਛੱਤੀਵਾਂ ਸਾਲ ਚੱਲਦਾ ਸਾਨੂੰ ਦੋਰਾਹੇ ਰਹਿੰਦਿਆਂ ਨੂੰ। ਮੇਰੇ ਨਾਲ ਇਹਦੀ ਇੱਕ ਘੰਟਾ ਗੱਲਬਾਤ ਦੇ ਵਿੱਚ ਮੈਂ ਨਾ ਸਾਰੀ ਗੱਲ ਕਲੀਅਰ ਕੀਤੀ ਸੀਗੀ। ਇਹ ਮੈਨੂੰ ਫਿਰ ਵੀ ਕਹਿ ਰਿਹਾ ਕਿ ਪਤਾ ਨਹੀਂ ਕਿੱਧਰੋਂ ਇੱਧਰੋਂ ਉੱਧਰੋਂ ਉੱਜੜ ਕੇ ਆਇਆ ਵਾ। ਲੈ ਮੈਂ ਤਾਂ ਕਲੀਅਰ ਕਰਤਾ ਕਿ ਭਾਈ ਮੈਨੂੰ ਪੈਂਤੀ ਜਾਂ ਛੱਤੀ ਸਾਲ ਹੋ ਗਏ ਆ ਦੋਰਾਹੇ ਰਹਿੰਦਿਆਂ ਨੂੰ, ਤੇ ਦੋਰਾਹੇ ਦੇ ਵਿੱਚੋਂ, ਦੋਰਾਹਾ ਹੁਣ ਛੋਟਾ ਮੋਟਾ ਤਾਂ ਹੈ ਨਹੀਂਗਾ ਕੋਈ, ਦੋਰਾਹੇ ਦੇ ਵਿੱਚੋਂ ਇੱਕ ਵੀ ਬੰਦਾ ਖੜਾ ਕਰਕੇ ਮੇਰੇ ਫੈਮਿਲੀ ਦੇ ਘਰੇ ਉਂਗਲ ਖੜੀ। ਪੈਂਤੀ ਜਾਂ ਛੱਤੀ ਸਾਲ ਹੋ ਗਏ ਸਾਨੂੰ ਦੋਰਾਹੇ ਰਹਿੰਦਿਆਂ ਨੂੰ, ਪੈਂਤੀ ਜਾਂ ਛੱਤੀ ਸਾਲ। ਦੋਰਾਹਾ ਹੁਣ ਛੋਟਾ ਮੋਟਾ ਤਾਂ ਹੈ ਨਹੀਂ ਜਿੱਥੇ ਦੀ ਇਹ ਗੱਲ ਕਰ ਰਿਹਾ। ਮੈਨੂੰ ਇਹ ਉੱਜੜਿਆ ਹੋਇਆ ਦੱਸਦਾ ਕਿ ਪਤਾ ਨਹੀਂ ਇੱਧਰੋਂ ਉੱਧਰੋਂ ਕਿੱਧਰੋਂ ਉੱਜੜ ਕੇ ਆਇਆ ਵਾ। ਲੈ ਮੇਰਾ ਓਪਨ ਚੈਲੰਜ ਐ ਇਸ ਮੱਖਣ ਸਿੰਘ ਨੂੰ, ਜਿਹੜਾ ਇਹਦਾ ਨਾਮ ਆ ਨਾ ਮੱਖਣ, ਇਹਨੂੰ ਇਹਨੂੰ ਮੈਂ ਅੱਗੇ ਜਵਾਬ ਦਿੰਦਾ ਟਿਕਾ ਕੇ ਕਿ ਇਹਨੂੰ ਚੈਲੰਜ ਆ ਮੇਰਾ, ਮੇਰੇ ਦੋਰਾਹੇ ਚੋਂ ਕੋਈ ਇੱਕ ਬੰਦਾ ਲਿਆ ਫੜ ਕੇ ਜਿਹੜਾ ਸਾਡੀ ਫੈਮਿਲੀ ਦੇ ਉੱਪਰ ਇੱਕ ਵੀ ਕੋਈ ਗਲਤੀ ਕੱਢ ਕੇ ਦਿਖਾ ਦੇਵੇ। ਛੱਤੀ ਸਾਲ ਹੋ ਗਏ ਸਾਨੂੰ ਦੋਰਾਹੇ ਰਹਿੰਦਿਆਂ ਨੂੰ, ਛੱਤੀ ਸਾਲ।
ਛੱਤੀ ਸਾਲਾਂ 'ਚ ਮੇਰੀ ਜਾਂ ਮੇਰੇ ਪਰਿਵਾਰ ਦੀ ਕੋਈ ਗਲਤੀ ਨਿਕਲ ਆਵੇ ਨਾ, ਜੋ ਕਹੇ ਕਹੂਗਾ ਮੈਂ ਕਰਨ ਨੂੰ ਤਿਆਰ ਹਾਂ। ਪਰ ਇਹਦੇ ਬਾਰੇ ਜਦੋਂ ਮੈਂ ਇਹਦੇ ਪਿੰਡੋਂ ਪਤਾ ਕੀਤਾ, ਇਹਦਾ ਉੱਭਾ ਨਾਮ ਦਾ ਮੈਨੂੰ ਲੱਗਦਾ ਸ਼ਾਇਦ ਪਿੰਡ ਆ, ਤੇ ਇਹ ਭਾਈ ਕਹਿੰਦੇ ਥੁੱਕ ਕੇ ਜਦੇ ਚੱਟ ਜਾਂਦਾ, ਜਿੱਦਾਂ ਇਹਦੇ ਰੇੜੇ ਵਾਲਾ ਚੱਟ ਚੱਟ ਗਿਆ ਸੀ ਥੁੱਕ ਕੇ, ਇੱਕ ਨੇ ਇਹ ਚੱਟ ਜਾਂਦਾ ਵਾ। ਪਹਿਲਾਂ ਵੀ ਨਾ ਇਹਨੇ ਦੋ ਮਹੀਨੇ ਪਹਿਲਾਂ ਇਸ ਮੱਖਣ ਸਿੰਘ ਨੇ ਚੌਧਰੀ ਕ੍ਰਿਸ਼ਨ ਲਾਲ ਜੀ ਨੇ ਮਲੋਟ ਵਾਲੇ, ਉਹਨਾਂ ਦੇ ਖਿਲਾਫ ਵੀਡੀਓ ਪਾਤੀ। ਜਦੋਂ ਉਹਨਾਂ ਨੇ ਚੱਕਿਆ ਅੱਗੇ ਉਹ ਡੰਡਾ, ਫਿਰ ਮੁੜ ਕੇ ਉਹਨਾਂ ਤੋਂ ਮਾਫੀ ਮੰਗ ਕੇ ਡਿਲੀਟ ਕਰਕੇ ਓਰੀਜਨਲ ਵੀਡੀਓ ਪਾਈ। ਫਿਰ ਇਹਨੇ ਪੁੱਛੋ ਇਹਨੇ ਮਾਫੀ ਮੰਗੀ ਕਿ ਨਹੀਂ ਮੰਗੀ। ਆਹ ਸਟੈਂਡ ਆ ਇਸ ਬੰਦੇ ਦਾ। ਇਹ ਮੈਨੂੰ ਉਜੜਿਆ ਹੋਇਆ ਦੱਸਦਾ, ਇਹ ਮੈਨੂੰ ਉਜੜਿਆ ਹੋਇਆ ਦੱਸਦਾ। ਤੇ ਇਹਦੇ ਪਿੰਡੋਂ ਜਾ ਕੇ ਪਤਾ ਕਰ ਲਓ ਤੇ ਬਾਕੀ ਮੇਰੇ ਸ਼ਹਿਰ ਚੋਂ ਪਤਾ ਕਰ ਲਓ, ਪਤਾ ਲੱਗ ਜੂਗਾ ਕਿ ਕੌਣ ਕੀ ਆ। ਪਿੰਡ ਵਾਲੇ ਨੇ ਇਹਦੇ ਥੂ ਥੂ ਕਰਦੇ ਆ, ਇਹਦੇ ਸਾਰੇ ਸਾਰੇ ਪਿੰਡ ਦੇ ਵਾਲੇ ਇਹਦੇ ਥੂ ਥੂ ਕਰਦੇ ਆ, ਸਾਰੇ ਪਿੰਡ ਦੇ। ਜਿਹੜਾ ਇਹ ਪਿੰਡ ਦਾ ਆਪਣਾ ਦੱਸਦਾ, ਬੜਾ ਮੋਹਤਬਾਰ ਦੱਸਦਾ ਆਪਣੇ ਆਪ ਨੂੰ। ਇਹ ਕਹਿੰਦੇ ਜੀ ਵੀਡੀਓ ਪਾ ਦਿੰਦਾ, ਬਾਅਦ ਚੋਂ ਫਿਰ ਲੱਤਾਂ ਭਾਰ ਨਹੀਂ ਚੱਲਦੀਆਂ, ਜਦੇ ਪੈਰੀ ਵੀ ਪੈ ਕੇ ਮਾਫੀ ਵੀ ਮੰਗ ਲੈਂਦਾ ਵਾ ਤੇ ਫਿਰ ਵੀਡੀਓ ਡਿਲੀਟ ਕਰਕੇ ਓਰੀਜਨਲ ਪਾ ਦਿੰਦਾ ਹੈ। ਚੌਧਰੀ ਕ੍ਰਿਸ਼ਨ ਲਾਲ ਮਲੋਟ ਵਾਲਿਆਂ ਨੂੰ ਪੁੱਛਿਓ ਇਹਨੇ ਮਾਫੀ ਕਿਵੇਂ ਮੰਗੀ ਸੀ ਇਸ ਮੱਖਣ ਨੇ। ਮੱਖਣ ਨੂੰ ਮੈਨੂੰ ਲੱਗਦਾ ਇਹਨੂੰ ਮੈਂ ਦੱਸ ਦਿੰਦਾ, ਇਹਦਾ ਨਾਮ ਆ ਨਾ ਜਿਹੜਾ ਮੱਖਣ, ਇਹਨੂੰ ਮੈਂ ਦੱਸ ਦੇਣਾ, ਮੱਖਣ ਉਹ ਚੀਜ਼ ਹੁੰਦੀ ਆ ਕਿ ਥੋੜੀ ਬਹੁਤ ਵੀ ਗਰਮੀ ਨਹੀਂ ਸਹਿ ਸਕਦਾ ਹੁੰਦਾ, ਪਿਘਲ ਜਾਂਦਾ ਹੁੰਦਾ। ਇਹ ਭੁੱਲ ਗਿਆ ਆਪਣੇ ਨਾਮ ਦਾ ਮਤਲਬ, ਮੱਖਣ ਉਹਨੂੰ ਕਹਿੰਦੇ ਆ। ਤੇ ਰਣਜੋਧ ਦਾ ਮਤਲਬ ਕੀ ਹੁੰਦਾ? ਰਣ ਦਾ ਯੋਧਾ। ਸਮਝ ਗਏ ਨਾ? ਰਣਜੋਧ ਦਾ ਮਤਲਬ ਕੀ ਆ? ਰਣ ਦਾ ਯੋਧਾ। ਮਰਦਾ ਮਰਜੂ, ਰਣ ਨਹੀਂ ਛੱਡ ਕੇ ਭੱਜੂ, ਉਹ ਯੋਧਾ ਮੈਂ। ਸਮਝ ਗਿਆ ਨਾ? ਭੱਜੇ ਆ, ਭੱਜੀ ਨੂੰ ਤੂੰ ਸਪੋਰਟ ਕਰਦਾ, ਉਹ ਤੇਰਾ ਰੇੜਿਆਂ ਤੇ ਜ਼ਰੂਰ ਭੱਜਿਆ ਵੱਡੀਆਂ ਵੱਡੀਆਂ ਗੱਲਾਂ ਕਰਕੇ। ਲਿਆ ਮੇਰਾ ਇੱਕ ਵੀ ਪ੍ਰੂਫ, ਜੇ ਮੈਂ ਕਿਤੇ ਵੀ ਕਿਤੇ ਮਾਫੀ ਮੰਗੀ ਹੋਵੇ ਜਾਂ ਕਿਤੇ ਕਿਸੇ ਰੇੜੇ ਤੇ ਬਹਿ ਕੇ ਮੈਂ ਭੱਜਿਆ ਹੋਵਾਂ ਜਾਂ ਕਿਸੇ ਹੋਰ, ਤੇਰੀ ਮੈਂ ਜ਼ਰੂਰ ਸਾਬਤ ਕਰ ਦੂੰਗਾ। ਚੌਧਰੀ ਸਾਹਿਬ ਨੂੰ ਲੈ ਆਪਣੇ ਇਹਦੇ ਵਿੱਚ ਲੈ ਕੇ ਲਾਈਵ ਦੇ ਵਿੱਚ ਕਿ ਤੂੰ ਚੌਧਰੀ ਸਾਹਿਬ ਤੋਂ ਕਿਵੇਂ ਮਾਫੀ ਮੰਗੀ ਸੀ ਤੇ ਕਿਵੇਂ ਫੇਕ ਪਾ ਕੇ ਤੇ ਬਾਅਦ ਚ ਓਰੀਜਨਲ ਪਾਈ ਸੀ ਉਹਨਾਂ ਦੀ ਵੀਡੀਓ, ਫਿਰ ਕਿਵੇਂ ਮਾਫੀ ਮੰਗੀ ਸੀ। ਫਿਰ ਇਹ ਵੀ ਸਾਬਤ ਕਰ ਦੂੰ ਕਿ ਕਿਵੇਂ ਤੇਰਾ ਵੱਡਾ ਸਪੋਰਟਰ ਜਿਹਦੀ ਤੂੰ ਜਿਹਦੀ ਤੂੰ ਸਪੋਰਟ ਕਰਦਾ, ਉਹ ਕਿਵੇਂ ਰੇੜਿਆਂ ਤੇ ਭੱਜਿਆ ਸੀ। ਮੈਂ ਇਹ ਵੀ ਕਰ ਦੂੰ ਸਾਬਤ, ਤੇ ਤੂੰ ਮੇਰਾ ਇੱਕ ਵੀ ਸਾਬਤ ਕਰਕੇ ਦਿਖਾ ਕਿ ਭਾਈ ਹਾਂ ਵੀ ਕਿਤੋਂ ਉਜੜੇ ਹੋਏ ਆਏ ਆ ਜਾਂ ਕਿਤੇ ਅਸੀਂ ਰੇੜੇ ਤੇ ਬਹਿ ਕੇ ਰਣਜੋਧ ਭੱਜਿਆ। ਤੇਰੇ ਤੇਰੇ ਨਾਂ ਦਾ ਮਤਲਬ ਤੈਨੂੰ ਮੈਂ ਦੱਸਤਾ, ਤੇਰੇ ਨਾਮ ਦਾ ਹੈਗਾ ਮੱਖਣ ਨਾਮ। ਥੋੜੀ ਜੀ ਗਰਮੀ ਆ ਗਈ ਤਾਂ ਤੂੰ ਪਿਘਲ ਜਾਣਾ, ਤੇ ਮੈਂ ਹੈਗਾ ਰਣ ਰਣਜੋਧ, ਰਣ ਦਾ ਯੋਧਾ। ਮੇਰਾ ਦਿਖਾ ਇੱਕ ਵੀ ਜੇ ਕਿਤੇ ਵੀ ਮੈਂ ਛੱਡ ਕੇ ਭੱਜਿਆ ਟਾਈਮ ਦੇ ਕੇ, ਜਾਂ ਕਿਤੇ ਵੀ ਮੈਂ ਰੇੜੇ ਤੇ ਬਹਿ ਕੇ ਭੱਜਿਆ। ਠੀਕ ਨਹੀਂ? ਹੁਣ ਅੱਗੇ ਆ ਜਾਓ, ਇਹਨੂੰ ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਜਿਹੜੀ ਇਹਨੇ ਵੀਡੀਓ ਪਾਈ ਹੈ ਮੇਰੇ ਤੇ।
ਹੁਣ ਆਪਾਂ ਗੱਲ ਕੀ ਕਰਨੀ ਆ, ਕਿਉਂਕਿ ਇਹ ਤਾਂ ਮਰੇ ਸੱਪ ਨੇ, ਗਲ ਪੈਣ ਨੂੰ ਫਿਰਦੇ ਨੇ ਬਿਨ ਗੱਲ ਤੋਂ। ਕਦੇ ਹੁਣ ਮੈਨੂੰ ਫੋਨ ਲਾ ਲਿਆ, ਮੈਨੂੰ ਕੱਟ ਕੇ ਕਦੇ ਕਿਸੇ ਨੂੰ ਹੋਰ ਲਾ ਲਿਆ, ਹੋਰ ਨੂੰ ਲਾ ਕੇ ਉਹਨੂੰ ਲਾ ਲਿਆ। ਸਾਰਾ ਦਿਨ ਇਹਦਾ ਕੰਮ ਆ ਕਹਿੰਦੇ ਲੜਾਈਆਂ ਤੋਂ ਬਿਨਾਂ ਇਹਦੇ ਕੋਲੇ ਕਹਿੰਦੇ ਕੋਈ ਕਾਰ ਚਾਰੇ ਨਹੀਂ ਕਹਿੰਦੇ। ਮੈਂ ਲੋਕਾਂ ਦੇ ਇਹਦੇ ਬਾਰੇ ਪੁੱਛਿਆ, ਕਹਿੰਦੇ ਬਾਈ ਇਹ ਤਾਂ ਸਾਰਾ ਦਿਨ ਕਹਿੰਦੇ ਫੋਨ ਲਾਉਣ ਤੇ ਰਹਿੰਦਾ, ਕਹਿੰਦੇ ਇਹਦੇ ਨਾਲ ਬਾਹਰ ਮੱਥਾ ਨਾ ਮਾਰਿਆ, ਕਹਿੰਦਾ ਕਹਿੰਦੇ ਤਾਂ ਕੋਈ ਜੀਵ ਜੂਹ ਵਾਲੀ ਗੋਲੀ ਖਾਂਦਾ ਹੈਗਾ ਮੈਨੂੰ ਕਹਿੰਦੇ।
ਪਤਾ ਨਹੀਂ ਹੁਣ ਜੀਭ ਵਾਲੀ ਗੋਲੀ ਖਾ ਕੇ ਜਿਹੜਾ ਬੰਦਾ ਇੰਨਾ ਬੋਲਦਾ, ਸਾਰਾ ਦਿਨ ਬੋਲੀ ਜਾਣਾ ਬੰਦੇ ਨੇ, ਫਿਰ ਉਹ ਕੋਈ ਹੋਊਗਾ ਉਹਦਾ ਅੰਦਰ ਕੋਈ ਕੁਛ ਨਾ ਕੁਛ ਤਾਂ ਖਾਂਦੇ ਹੋਊ ਬੰਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ bhai amritpal singh ਦੀ। ਹੁਣ ਮਜੀਠੀਏ ਨੇ ਜਿਹੜੀ
ਸੁਣ ਲਿਆ ਬਾਈ ਇਹਨੇ ਕੀ ਕਿਹਾ ਵਾ ਕਿ ਮੇਰੇ ਤੇ ਇਲਜ਼ਾਮ ਲਾਇਆ ਕਿ ਕਹਿੰਦੇ ਇਹ ਕੋਈ ਜੀਭ ਜੂਬ ਵਾਲੀ ਗੋਲੀ ਖਾਂਦਾ ਰਣਜੋਧ। ਲੈ ਬਈ ਮੱਖਣ ਸਿਆਂ, ਮੇਰਾ ਚੈਲੰਜ ਆ ਤੈਨੂੰ, ਹਸਪਤਾਲ ਜਾਂ ਲੈਬੋਰਟਰੀ ਤੇਰੀ, ਪੈਸੇ ਮੇਰੇ, ਠੀਕ ਆ? ਮੈਂ ਚੈਲੰਜ ਦਿੰਦਾ ਤੈਨੂੰ ਮੱਖਣ ਸਿਆਂ। ਉਹ ਮੱਖਣ ਸਿਆਂ, ਜਿਹੜੀ ਤੂੰ ਗੱਲ ਕਹੀ ਆ ਨਾ ਕਿ ਰਣਜੋਧ, ਇਹਨੇ ਤੁਸੀਂ ਸੁਣੇ ਲਿਆ ਨੇ ਕਿਹਾ ਵਾ ਕਿ ਰਣਜੋਧ ਕੋਈ ਜੀਭ ਜੂਬ ਵਾਲੀ ਗੋਲੀ ਖਾਂਦਾ ਵਾ। ਮੱਖਣ ਸਿਆਂ ਸੁਣ ਲੈ ਮੇਰੀ ਗੱਲ, ਲੈਬੋਰਟਰੀ ਤੇਰੀ, ਡੇਟ ਤੇ ਟਾਈਮ ਮੇਰਾ, ਪੈਸੇ ਵੀ ਮੈਂ ਹੀ ਦਊਂਗਾ। ਮੈਂ ਆਪਣਾ ਡੋਪ ਟੈਸਟ ਵੀ ਕਰਾਉਂਗਾ ਖੂਨ ਵਾਲਾ, ਤੂੰ ਆਪਣਾ ਡੋਪ ਟੈਸਟ ਕਰਾਈ, ਠੀਕ ਆ? ਤੂੰ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ ਕਿ ਰਣਜੋਧ ਜੀਭ ਵਾਲੀ ਗੋਲੀ ਖਾਂਦਾ ਵਾ, ਜੇ ਮੇਰੇ ਉਹ ਨਾ ਨਿਕਲੀ ਉੱਥੇ ਹੀ ਥੁੱਕ ਕੇ ਚੱਟਣਾ ਪੈਣਾ ਤੈਨੂੰ। ਕਰ ਚੈਲੰਜ ਐਕਸੈਪਟ ਜੇ ਤੂੰ ਆਪਣੇ ਹੈਗਾ ਸੱਚਾ, ਜੇ ਤੂੰ ਕਹਿੰਦਾ ਆਪਣੇ ਆਪ ਨੂੰ ਹਾਂ ਵੀ ਵੱਡਾ ਖੱਬੀ ਖਾਂ ਬਣਦਾ ਆਪਣੇ ਆਪ ਨੂੰ, ਕਰ ਚੈਲੰਜ ਐਕਸੈਪਟ। ਜੇ ਮੇਰੇ ਸਰੀਰ ਖੂਨ ਚੋਂ ਕੋਈ ਨਸ਼ਾ ਨਿਕਲਦਾ ਵਾ ਤੇ ਮੈਂ ਮਾਫੀ ਮੰਗੂ ਤੇਰੇ ਤੋਂ। ਆ ਜਾ ਕਰ ਚੈਲੰਜ ਐਕਸੈਪਟ ਫਿਰ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਸੁਣ ਲਾ ਮੱਖਣ ਸਿਆਂ, ਜਿਹੜਾ ਤੈਂ ਮੇਰੇ ਤੇ ਇਲਜ਼ਾਮ ਲਾਇਆ ਜੀਭ ਦੀ ਗੋਲੀ ਖਾਣ ਵਾਲਾ, ਤੈਂ ਕਿਹਾ ਨਾ ਕਿ ਰਣਜੋਧ ਜੀਭ ਵਾਲੀ ਗੋਲੀ ਖਾਂਦਾ ਵਾ, ਮੇਰਾ ਤੈਨੂੰ ਚੈਲੰਜ ਆ, ਚੈਲੰਜ। ਲੈਬੋਰਟਰੀ ਤੇਰੀ, ਹਸਪਤਾਲ ਤੇਰਾ, ਡੇਟ ਤੇ ਟਾਈਮ ਮੇਰੀ, ਡੇਟ ਤੇ ਟਾਈਮ ਮੇਰੀ, ਪੈਸੇ ਵੀ ਮੈਂ ਦਊਂਗਾ। ਪਹਿਲਾਂ ਮੈਂ ਆਪਣਾ ਡੋਪ ਟੈਸਟ ਕਰਾਉਂਗਾ ਖੂਨ ਵਾਲਾ, ਖੂਨ ਵਾਲਾ ਵੀ ਪਿਸ਼ਾਬ ਵਾਲਾ ਵੀ, ਦੋਨੋਂ ਹੀ। ਫਿਰ ਤੇਰਾ ਹੋਊਗਾ ਖੂਨ ਵਾਲਾ ਵੀ ਤੇ ਪਿਸ਼ਾਬ ਵਾਲਾ। ਜੇ ਮੇਰੇ ਖੂਨ ਚੋਂ ਜਾਂ ਮੇਰੇ ਪਿਸ਼ਾਬ ਚੋਂ ਇੱਕ ਪਰਸੈਂਟ ਵੀ, ਇੱਕ ਪਰਸੈਂਟ ਕਹਿੰਦਾ ਮੈਂ, ਜੇ ਮੇਰੇ ਚੋਂ ਚੋਂ ਨਸ਼ਾ ਨਿਕਲਦਾ ਕੋਈ ਵੀ, ਜੀਭ ਵਾਲੀ ਗੋਲੀ ਛੱਡ, ਕੋਈ ਵੀ ਨਸ਼ਾ ਨਿਕਲਦਾ ਵਾ, ਜੋ ਕਹੇਗਾ ਉਹ ਮੈਂ ਕਰੂੰਗਾ। ਜੇ ਨਾ ਨਿਕਲਿਆ ਫਿਰ ਜੋ ਮੈਂ ਕਹੂੰਗਾ ਤੂੰ ਕਰੇਂਗਾ। ਕਰ ਚੈਲੰਜ ਐਕਸੈਪਟ ਜੇ ਆਪਣੇ ਹੈਗਾ ਤੂੰ ਸੱਚਾ। ਬਾਕੀ ਤੇਰੇ ਪਿੰਡੋਂ ਮੈਨੂੰ ਸਾਰੀ ਤੇਰੀ ਰਿਪੋਰਟ ਪਤਾ। ਦੂਜੀ ਗੱਲ, ਤੂੰ ਮੇਰੇ ਤੇ ਤਾਂ ਇਲਜ਼ਾਮ ਲਾਤੇ ਬਿਨਾਂ ਕਿਸੇ ਪ੍ਰੂਫ ਦੇ ਹੀ, ਲੋਕ ਕਿਸੇ ਤੋਂ ਕਰ ਲਿਆ ਜੀ, ਪਤਾ ਕੀਤਾ ਜੀ, ਫਲਾਣਾ ਕੀਤਾ ਜੀ। ਤੇ ਜਿਹਦੀ ਤੇਰੇ ਆਪਣੇ ਵੱਡੇ, ਜਿਹਨੂੰ ਤੂੰ ਵੱਡਾ ਸਪੋਰਟਰ ਮੰਨਦਾ, ਤੇਰੇ ਵੱਡੇ ਜਥੇਦਾਰ ਦੀ, ਤੇਰੇ ਤੇਰੇ ਦੀ ਜਿਹੜੇ ਤੂੰ ਆਪਣੇ ਜਿਹਨੂੰ ਵੱਡਾ ਹੀਰੋ ਮੰਨਦਾ, ਵੱਡਾ ਜਥੇਦਾਰ ਤੁਸੀਂ ਬਣਾਇਆ, ਉਹਦਾ ਭਰਾ ਤਾਂ ਆਈਸ ਡਰੱਗ ਨਾਮ ਦੇ ਨਸ਼ੇ ਨਾਲ ਫੜਿਆ ਗਿਆ ਸੀ, ਫੜਿਆ ਗਿਆ ਸੀ ਨਾ ਅੰਮ੍ਰਿਤਪਾਲ ਦਾ ਭਰਾ। ਮੈਂ ਹੁਣ ਦੁਬਾਰਾ ਰਿਪੀਟ ਕਰ ਦਿੰਦਾ, ਮੱਖਣ ਸਿਆਂ ਸੁਣ ਲੈ ਮੇਰੀ ਗੱਲ, ਤੂੰ ਕਹਿਣੀ ਸ਼ਾਇਦ ਭੁੱਲ ਗਿਆ ਉਹ ਚੀਜ਼ ਮੇਰੀ ਤਾਂ ਤੈਨੂੰ ਤੂੰ ਸੁਣੀ ਸੁਣਾਈ ਗੱਲ ਕਰਦਾ ਨਾ, ਤੈਨੂੰ ਮੈਂ ਚੈਲੰਜ ਦੇ ਦਿੱਤਾ, ਅਸੈਪਟ ਕਰਨਾ ਜਾਂ ਨਾ ਕਰਨਾ ਤੇਰੇ ਤੇ ਆ ਹੁਣ, ਠੀਕ ਨਹੀਂ? ਹੁਣ ਸੁਣ ਗੱਲ, ਲਿਆ ਮੇਰਾ ਇੱਕ ਵੀ ਪ੍ਰੂਫ ਕੋਈ, ਲਿਆ ਕੋਈ ਨਿਊਜ਼ ਕੋਈ, ਲਿਆ ਮੇਰਾ ਪ੍ਰੂਫ ਕੋਈ, ਇੱਕ ਵੀ ਪ੍ਰੂਫ ਲਿਆ।
ਪਰ ਜਿਹਦਾ ਤੂੰ ਸਪੋਰਟਰ ਆ, ਵੱਡਾ ਤੂੰ ਸਪੋਰਟਰ ਬਣਦਾ, ਜਿਹਦਾ ਸਭ ਤੋਂ ਵੱਡਾ ਤੂੰ ਕਹਿੰਦਾ ਮੈਂ ਸਪੋਰਟਰ ਆ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਦੇ ਭਰਾ ਦੀ ਰਿਪੋਰਟ ਜਨਤਕ ਹੋਈ ਸੀ ਆ ਦੋ ਜਾਂ ਤਿੰਨ ਮਹੀਨੇ ਪਹਿਲਾਂ, ਉਹਦੇ ਪਿਸ਼ਾਬ ਦੇ ਵਿੱਚੋਂ ਤੇ ਉਹਦੇ ਖੂਨ ਦੇ ਵਿੱਚੋਂ ਨਸ਼ਾ ਬਰਾਮਦ ਹੋਇਆ ਸੀ। ਕਿਹੜਾ ਨਸ਼ਾ ਹੋਇਆ ਸੀ? ਆਈਸ ਡਰੱਗ, ਜਿਹਨੂੰ ਇਹ ਸਪੇਅਰ ਪਾਰਟ ਦਾ ਨਾਮ ਦਿੰਦੇ ਨੇ, ਜਿਹਨੂੰ ਇਹ ਸਪੇਅਰ ਪਾਰਟ ਦਾ ਨਾਮ ਦਿੰਦੇ ਨੇ। ਹੁਣ ਪੁੱਛ ਪੁੱਛ ਆਪਣੇ ਵੱਡੇ ਖੱਬੀ ਖਾਨ ਨੂੰ, ਪੁੱਛ ਆਪਣੇ ਉਹ ਰੇੜੇ ਵਾਲੇ ਦੇ ਰੇੜੇ ਦੇ ਭੱਜਣ ਵਾਲੇ ਨੂੰ, ਵੱਡੇ ਹੀਰੋ ਨੂੰ ਕਿ ਭਾਈ ਤੇਰਾ ਭਰਾ ਨਸ਼ੇ ਨਾਲ ਫੜਿਆ ਗਿਆ, ਤੂੰ ਇੱਕ ਵੀ ਚਿੱਠੀ ਨਹੀਂ ਜਾਰੀ ਕੀਤੀ, ਇੱਕ ਵੀ ਲਿਆ ਮੇਰਾ ਪ੍ਰੂਫ, ਲਿਆ ਮੇਰੇ ਤੇ ਕੋਈ ਨਿਊਜ਼ ਚੱਲੀ ਹੋਵੇ, ਜਾਂ ਲਿਆ ਮੇਰਾ ਕੋਈ ਵੀ ਪ੍ਰੂਫ ਲਿਆ ਕਿ ਹਾਂ ਵੀ ਰਣਜੋਧ ਫੜਿਆ ਗਿਆ ਹੋਵੇ ਕਿਤੇ। ਜਿਹਦੀ ਤੂੰ ਸਪੋਰਟ ਕਰਦਾ ਉਹਦਾ ਭਰਾ ਤਾਂ ਸ਼ਰੇਆਮ ਫੜਿਆ ਗਿਆ ਵਾ, ਜਿਹਨੂੰ ਇਹ ਸਪੇਅਰ ਪਾਰਟ ਦੱਸਦੇ ਆਈਸ ਡਰੱਗ ਨਾਮ ਦੇ ਨੂੰ, ਉਹਦੇ ਸਰੇਆਮ ਉਹਦੇ ਹਰਪ੍ਰੀਤ ਦੇ ਖੂਨ ਚੋਂ ਤੇ ਪਿਸ਼ਾਬ ਚੋਂ ਨਸ਼ਾ ਬਰਾਮਦ ਹੋਇਆ। ਤੇ ਨਾਲੇ ਅੰਮ੍ਰਿਤਪਾਲ ਦਾ ਭਰਾ ਅੰਮ੍ਰਿਤਧਾਰੀ ਵੀ ਹੈ ਨਹੀਂਗਾ। ਇਹ ਪਰਿਵਾਰ ਨੇ ਦੱਸਿਆ ਸਾਰੀ ਗੱਲ, ਅਸੀਂ ਨਹੀਂ ਕਹਿੰਦੇ ਪਏ। ਜਿਹੜੀ ਇਹ ਨਸ਼ੇ ਵਾਲੀ ਆ ਉਹ ਤਾਂ ਨਿਊਜ਼ 'ਚ ਆ ਗਈ, ਜਿਹੜਾ ਅੰਮ੍ਰਿਤਧਾਰੀ ਹੋਣਾ ਜਾਂ ਨਾ ਹੋਣਾ ਪਰਿਵਾਰ ਨੇ ਪਹਿਲਾਂ ਹੀ ਨਿਊਜ਼ 'ਚ ਚੱਲ ਰਹੀ ਆ, ਨਿਊਜ਼ 'ਚ ਆਈ ਹੋਈ ਆ। ਲਿਆ ਸਾਡਾ, ਲਿਆ ਮੇਰਾ ਇੱਕ ਵੀ ਪ੍ਰੂਫ ਰੱਖ ਸਾਹਮਣੇ ਕਰ ਜਨਤਕ। ਉੱਥੇ ਤੁਸੀਂ ਕਹਿ ਦਿੰਦੇ ਹੋ ਕਿ ਸਰਕਾਰ ਦੀ ਚਾਲ ਆ। ਸਰਕਾਰ ਨੇ ਜੇ ਚਾਲ ਕੋਈ ਐਜੀ ਚੱਲਣੀ ਹੁੰਦੀ ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਚੱਲਦੀ, ਐਮਪੀ ਇਲੈਕਸ਼ਨ ਤੋਂ ਬਾਅਦ ਕਿਉਂ ਚੱਲੂਗੀ? ਪਹਿਲੀ ਗੱਲ। ਦੂਜੀ ਗੱਲ, ਜੇ ਸਰਕਾਰ ਦੀ ਕੋਈ ਚਾਲ ਸੀ ਫਿਰ ਇਹਨਾਂ ਦੇ ਵਕੀਲ ਨੇ, ਇਹਨਾਂ ਕੋਲ ਤਾਂ ਬਾਹਲੇ ਵੱਡੇ ਵੱਡੇ ਵਕੀਲ ਨੇ, ਬਾਹਲੇ ਵੱਡੇ ਵੱਡੇ ਵਕੀਲ ਨੇ, ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਕਮਾਉਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਕਿੱਡੇ ਕਿੱਡੇ ਵਕੀਲ ਨੇ। ਫਿਰ ਇਹਨਾਂ ਦੇ ਵਕੀਲ ਨੇ ਇੱਕ ਐਪਲੀਕੇਸ਼ਨ ਹਾਈ ਕੋਰਟ ਦੇ ਵਿੱਚ ਮੂਵ ਕਿਉਂ ਨਹੀਂ ਕੀਤੀ ਕਿ ਅਸੀਂ ਲਾਈਵ ਡੋਪ ਟੈਸਟ ਪੱਤਰਕਾਰਾਂ ਦੇ ਸਾਹਮਣੇ ਤੇ ਪਰਿਵਾਰ ਦੇ ਮੈਂਬਰਾਂ ਦੇ ਸਾਹਮਣੇ ਕਰਾਉਣਾ ਚਾਹੁੰਦੇ ਆ? ਕਿਉਂ ਨਹੀਂ ਕੀਤੀ? ਮੈਂ ਸੈਂਟਰ ਦੀ ਗੱਲ ਨਹੀਂ ਕਰਦਾ, ਜਿਹੜੇ ਸੈਂਟਰ 'ਚ ਉਹ ਭਰਤੀ ਸੀ ਮੈਂ ਨਹੀਂ ਗੱਲ ਕਰਦਾ ਉਹਦੀ, ਪਰ ਲਾਈਵ ਡੋਪ ਟੈਸਟ ਕਿਉਂ ਨਹੀਂ ਕਰਾਇਆ ਜੇ ਤੁਸੀਂ ਸੱਚੇ ਸੀ? ਉਹ ਇਸ ਕਰਕੇ ਨਹੀਂ ਕਰਾਇਆ ਕਿ ਹਾਂ ਵੀ ਜਿਹੜੀ ਮਾੜੀ ਮੋਟੀ ਬਚੀ ਇੱਜ਼ਤ ਆ ਉਹ ਉਹ ਵੀ ਉੱਥੇ ਲੈ ਜਾਣੀ ਹੈ ਕਿ ਆ ਜਾਣਾ ਖੂਨ 'ਚ ਪਤਾ ਵਾ ਕਿ ਹਾਂ ਨਸ਼ਾ ਕਰਦਾ ਵਾ। ਲਿਆ ਮੇਰਾ ਇੱਕ ਵੀ ਪ੍ਰੂਫ, ਲਿਆ ਇੱਕ ਵੀ ਨਿਊਜ਼ ਮੇਰੇ ਤੇ, ਜੇ ਕਿਸੇ ਨੇ ਕੋਈ ਨਿਊਜ਼ ਮੇਰੇ ਤੇ ਮੇਰੀ ਲਿਆ ਨਿਊਜ਼ ਕੱਢ ਕੇ ਕੋਈ। ਬਾਕੀ ਤੇਰੇ ਮੰਡੋ ਤੇਰਾ ਵੀ ਪਤਾ ਲੱਗ ਗਿਆ ਕਿ ਤੂੰ ਕੀ ਖਾਣਾ ਪੀਣਾ ਵਾ। ਲਿਆ ਪਾ ਦੇ ਰਿਕਾਰਡਿੰਗ, ਮੈਂ ਤੇ ਇਹਨੂੰ ਕਹਿੰਦਾ ਰਿਕਾਰਡਿੰਗ ਇੱਕ ਘੰਟਾ ਦੋ ਮਿੰਟ ਫੋਨ ਤੇ ਗੱਲ ਹੋਈ ਇਹਦੇ ਨਾਲ ਮੇਰੀ ਬੰਦੇ ਨਾਲ। ਇਹਨੇ ਪਰਸੋਂ ਰਾਤ ਮੈਨੂੰ ਕਾਲ ਕੀਤੀ ਆ, ਇੱਕ ਘੰਟਾ ਦੋ ਮਿੰਟ ਇਹਦੇ ਨਾਲ ਮੇਰੀ ਗੱਲ ਹੋਈ ਆ, ਠੀਕ ਨਹੀਂ? ਇਹਨੂੰ ਉਹ ਸਾਰੀ ਜਨਤਕ ਕਰਦੇ, ਪਤਾ ਲੱਗ ਜੂ ਕਿਹਦੀਆਂ ਲੱਤਾਂ ਭਾਰ ਝੱਲੀਆਂ ਕਿਹਦੀਆਂ ਨਹੀਂ, ਕਿਹਨੂੰ ਜਵਾਬ ਆਇਆ ਕਿਹਨੂੰ ਨਹੀਂ। ਇਹ ਮੇਰੇ ਤੇ ਐਡੇ ਐਡੇ ਇਲਜ਼ਾਮ ਲਾਉਣ ਲੱਗਿਆ ਹੋਇਆ, ਦੱਸੋ।
ਪਹਿਲਾਂ ਆਪਣੀ ਸ਼ਕਲ ਦੇਖ, ਫੇਰ ਆਪਣੀ ਅਕਲ ਦੇਖ। ਪੜ੍ਹ ਪੜ੍ਹ ਕੇ ਤੂੰ ਬੋਲਦਾ ਪਿਆ ਵਾ, ਚੈਨਲ ਤੂੰ ਐਡਾ ਬਣਾਇਆ ਪਿਆ Punjabi Virsa T V. Punjabi Virsa T V ਕਿੱਡਾ ਟੈਲੀਵਿਜ਼ਨ ਖੋਲਿਆ ਹੋਇਆ ਇਹਨੇ ਬੰਦੇ ਨੇ। ਚਾਰ ਵਿਊਆਂ ਦੀ ਖਾਤਰ ਤੁਸੀਂ ਕਦੇ ਕਿਸੇ ਨੂੰ ਗਲਤ ਬੋਲਦੇ ਹੋ, ਕਦੇ ਕਿਸੇ ਨੂੰ ਗਲਤ ਬੋਲਦੇ ਹੋ। ਮੇਰੀ ਤਾਂ ਆਈਡੀ ਚੱਲਦੀ ਹੈ, ਮੇਰਾ ਤਾਂ ਪੇਜ ਵੀ ਨਹੀਂ ਬਣਾਇਆ ਹੋਇਆ, ਮੇਰੀ ਤਾਂ ਆਈਡੀ ਚੱਲਦੀ ਆ। ਚੈੱਕ ਕਰਾ ਲਾ, ਸਾਬਤ ਕਰ ਦੇ ਜੇ ਮੈਨੂੰ ਇੱਕ ਵੀ ਰੁਪਈਆ ਆਇਆ ਹੋਵੇ ਕਦੇ ਫੇਸਬੁੱਕ ਤੋਂ। ਨਾ ਅਸੀਂ ਲਿਆ ਵਾ ਫੇਸਬੁੱਕ ਤੋਂ, ਤੋਂ ਨਾ ਲੈਣਾ ਵਾ। ਮੈਂ ਦੀ ਮੇਰੀ ਇਹਨਾਂ ਪਰਸੋਂ ਵੀ ਇਸੇ ਰਿਕਾਰਡਿੰਗ ਗੱਲ ਹੋਈ ਸੀ ਵਿਊਆਂ ਖਾਤਰ ਹੀ। ਇਹ ਮੇਰੇ ਤੇ ਇਲਜ਼ਾਮ ਲਾਉਂਦੇ ਸੀ ਤੁਸੀਂ ਫੇਸਬੁੱਕ। ਮੈਂ ਕਿਹਾ ਸਾਬਤ ਕਰ ਭਾਈ, ਮੈਂ ਇੱਕ ਰੁਪਈਏ ਦੀ ਗੱਲ ਕਰਦਾ, ਇੱਕ ਰੁਪਈਏ ਦੀ, ਕਿ ਇੱਕ ਰੁਪਈਆ ਵੀ ਮੈਨੂੰ ਫੇਸਬੁੱਕ ਤੋਂ ਜਾਂ ਸੋਸ਼ਲ ਮੀਡੀਆ ਤੋਂ ਕਦੇ ਆਇਆ ਹੋਵੇ, ਕਰ ਸਾਬਤ। ਇਲਜ਼ਾਮ ਨੂੰ ਤਾਂ ਤੁਸੀਂ ਬਹੁਤ ਵੱਡੇ ਵੱਡੇ ਲਾਈ ਜਾਂਦੇ ਹੋ, ਹਰੇਕ ਤੇ ਲਾਈ ਜਾਂਦੇ ਹੋ ਤੁਸੀਂ। ਜਵਾਬ ਦੇ ਦੀ ਜਿਹੜੇ ਤੂੰ ਆ ਨਸ਼ੇ ਵਾਲੀ ਜਾਂ ਕਰ ਚੈਲੰਜ ਐਕਸੈਪਟ, ਮੈਂ ਤਾਂ ਕਹਿੰਦਾ ਕਰ ਚੈਲੰਜ ਐਕਸੈਪਟ ਮੇਰੀ ਲਿਆ ਕਿਤੇ ਕਿ ਜਿੱਥੇ ਮੈਂ ਮਾਫੀ ਮੰਗੀ ਹੋਵੇ ਤੇ ਤੂੰ ਮਾਫੀ ਮੰਗੀ ਆ, ਚੌਧਰੀ ਸਾਹਿਬ ਗਵਾਹ ਬੈਠੇ ਆ। ਜੇ ਨਹੀਂ ਮੰਗੀ ਤਾਂ ਕਹਿ ਤੂੰ ਕਿ ਨਹੀਂ ਮੰਗੀ ਤਾਂ ਠੀਕ ਨਹੀਂ। ਜੇ ਤੈਨੂੰ ਲੱਗਦਾ ਵਾ ਕਿ ਹਾਂ ਤੂੰ ਸਾਨੂੰ ਮੈਨੂੰ ਦੱਸਦਾ ਸਿੱਖ ਵਿਰੋਧੀ, ਚੱਲ ਐਸਜੀਪੀਸੀ ਚੱਲਦੇ ਆ ਆਪਾਂ, ਉੱਥੇ ਕਹਿ ਐਸਜੀਪੀਸੀ ਨੂੰ ਕਿ ਰਣਜੋਧ ਅੰਮ੍ਰਿਤਪਾਲ ਦਾ ਵਿਰੋਧ ਕਰਦਾ, ਇਹਨੂੰ ਸਿੱਖੀ ਚੋਂ ਕੱਢੋ, ਫੇਰ ਦੇਖਦੇ ਆ ਕਿਹਨੂੰ ਕਹਿੰਦੇ ਆ ਉਹ, ਕੀ ਜਵਾਬ ਮਿਲਦਾ ਕੀ ਮਿਲਦਾ। ਕਿਉਂਕਿ ਤੁਹਾਡੇ ਲਈ ਸਿੱਖ ਉਹ ਆ ਜਿਹੜਾ ਅੰਮ੍ਰਿਤਪਾਲ ਦੀ ਸਪੋਰਟ ਕਰੇ, ਜਿਹੜਾ ਉਹਦਾ ਵਿਰੋਧ ਕਰੇ ਅੰਮ੍ਰਿਤਪਾਲ ਦਾ, ਉਹ ਸਿੱਖ ਵਿਰੋਧੀ ਹੋ ਗਿਆ। ਉਹ ਤੇਰਾ ਵੱਡਾ ਸੂਰਮਾ ਨਾ, ਵੱਡਾ ਤੇਰਾ ਜਿਹਨੂੰ ਤੂੰ ਵੱਡਾ ਬਹੁਤ ਜਥੇਦਾਰ ਬਣਾਇਆ ਹੋਇਆ, ਉਹ ਡਿਬਰੂਗੜ੍ਹ ਵਾਲਾ, ਇੱਕ ਕੁੜੀ ਮੁੰਡੇ ਦੀ ਲੜਾਈ ਦੇ ਚੱਕਰ ਦੇ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਥਾਣੇ ਲੈ ਕੇ ਥਾਣਾ ਘੇਰਨ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਬੈਠਾ। ਉਹ ਕੋਈ ਖਾਲਿਸਤਾਨ ਬਣਾਉਣ ਦੇ ਚੱਕਰ 'ਚ ਨਹੀਂ ਜੇਲ੍ਹ ਬੈਠਾ, ਕੋਈ ਪੰਜਾਬ ਨੂੰ ਬਚਾਉਣ ਲਈ ਜੇਲ੍ਹ ਨਹੀਂ ਬੈਠਾ, ਕੋਈ ਬੇਅਦਬੀ ਵਾਸਤੇ ਜੇਲ੍ਹ ਨਹੀਂ ਗਿਆ। ਇੱਕ ਕੁੜੀ ਮੁੰਡੇ ਦੀ ਲੜਾਈ ਦੇ ਲਈ ਜੇਲ੍ਹ 'ਚ ਬੈਠਾ ਉਹ ਵੱਡਾ ਸੂਰਮਾ ਤੇਰਾ, ਜਿਹਨੂੰ ਤੁਸੀਂ ਬਹੁਤ ਵੱਡਾ ਬਣਾਇਆ ਪਿਆ ਵਾ। ਉੱਤੇ ਉਹਦਾ ਭਰਾ ਕਾਹਦੇ ਵਾਸਤੇ ਗਿਆ ਤੁਹਾਨੂੰ ਵੀ ਪਤਾ, ਉਹ ਨਸ਼ੇ ਪਿੱਛੇ ਗਿਆ ਵਾ ਤੇ ਜ਼ਮਾਨਤ ਤੇ ਬਾਹਰ ਆ ਭਾਈ ਸਾਹਿਬ। ਲਿਆ ਮੇਰਾ ਇੱਕ ਵੀ ਪ੍ਰੂਫ ਕੋਈ ਚੀਜ਼ ਦਾ, ਤੂੰ ਮੈਨੂੰ ਉਜੜਿਆ ਹੋਇਆ ਦੱਸਦਾ। ਸਾਨੂੰ ਤਾਂ ਪੈਂਤੀ ਸਾਲ ਹੋ ਗਏ ਪੰਜਾਬ 'ਚ ਰਹਿੰਦਿਆਂ ਨੂੰ।
ਸਾਨੂੰ ਤਾਂ ਪੈਂਤੀ ਸਾਲ ਹੋ ਗਏ ਪੰਜਾਬ 'ਚ ਰਹਿੰਦੇ ਨੂੰ, ਪੈਂਤੀ ਸਾਲ। ਪਰ ਜਿਹੜਾ ਹੁਣ ਤੁਸੀਂ ਨਵਾਂ ਪੰਥ ਬਣਾਇਆ ਜੱਲੂਪੁਰ ਵਾਲਾ, ਉਹ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਉਹਦਾ। ਉੱਨੀ ਤੱਕ ਤਾਂ ਉਹ ਪਰਿਵਾਰ ਕਾਂਗਰਸ 'ਚ ਸੀਗਾ, ਉਦੋਂ ਤਾਂ ਉਹਨਾਂ ਨੂੰ ਪੰਥ ਯਾਦ ਨਹੀਂ ਆਇਆ। ਜਦੋਂ ਹਾਂ ਵੀ ਉੱਨੀ ਸੌ ਆਪਣੇ ਕਾਂਗਰਸ ਨੇ ਜਦੋਂ ਸਿੱਖਾਂ ਦਾ ਕਤਲੇਆਮ ਕੀਤਾ, ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਉਦੋਂ ਨਹੀਂ ਉਹਨਾਂ ਨੂੰ ਯਾਦ ਆਇਆ ਸਾਰਾ ਕੁਝ। ਉੱਨੀ ਤੋਂ ਬਾਅਦ ਉਹਨਾਂ ਨੂੰ ਸਾਰਾ ਕੁਝ ਯਾਦ ਆਇਆ, ਫਿਰ ਪੰਥ ਵੀ ਧਰਮ ਵੀ ਸਾਰਾ ਕੁਝ ਯਾਦ ਆ ਗਿਆ। ਫਿਰ ਇੱਕੋ ਦਮ ਹੀ ਦੁਬਈ ਤੋਂ ਸਿੱਧਾ ਲੈਂਡ ਪੰਜਾਬ ਕੀਤੇ। ਠੀਕ ਨਹੀਂ? ਲਿਆ ਮੇਰਾ ਇੱਕ ਵੀ ਪ੍ਰੂਫ ਕੋਈ ਨਸ਼ੇ ਵਾਲਾ ਜਾਂ ਕੁਝ ਹੋਰ। ਸਾਰੀ ਉਮਰ ਕਾਂਗਰਸ 'ਚ ਹੀ ਰਿਹਾ ਨਾ ਉਹ ਪਰਿਵਾਰ। ਜਦੋਂ ਬੀਬੀ ਖਾਲੜਾ ਨੇ ਇਲੈਕਸ਼ਨ ਲੜੀ ਆ, ਉਦੋਂ ਕਿਹਦੀ ਸਪੋਰਟ ਕੀਤੀ ਆ ਉਸ ਪਰਿਵਾਰ ਨੇ? ਕਾਂਗਰਸ ਦੀ। ਨਹੀਂ ਕੀਤੀ ਤਾਂ ਦੱਸ ਦੋ। ਠੀਕ ਨਹੀਂ? ਜਦੋਂ ਦੀਪ ਬਾਈ ਜਿਉਂਦਾ ਸੀ ਪੰਥ ਤਾਂ ਉਦੋਂ ਧਰਮ ਯਾਦ ਹੀ ਨਹੀਂ ਆਇਆ, ਨਾ ਪੰਜਾਬ ਦੀ ਯਾਦ ਆਈ। ਜਦੋਂ ਦੀਪ ਬਾਈ ਚਲੇ ਗਿਆ, ਮੁੜ ਕੇ ਇੱਕੋ ਦਮ ਇਹ ਪੰਜਾਬ ਵੀ ਯਾਦ ਆ ਗਿਆ, ਧਰਮ ਵੀ ਯਾਦ ਆ ਗਿਆ, ਪੰਥ ਵੀ ਯਾਦ ਆ ਗਿਆ। ਲਿਆ ਮੇਰਾ ਇੱਕ ਵੀ ਕੋਈ ਪ੍ਰੂਫ ਕੱਢ ਕੇ, ਕੋਈ ਨਿਊਜ਼ ਲਿਆ ਮੇਰੇ ਖਿਲਾਫ ਜਿਹੜੀ ਚੱਲੀ ਹੋਵੇ। ਨਾ ਤੇਰੇ ਵਾਲੇ ਦੀ ਸਾਰੀ ਰੱਖ ਦਾਂਗੇ ਅਸੀਂ। ਰੇੜੇ ਵਾਲੀ ਵੀ ਸਾਡੇ ਕੋਲ ਨਿਊਜ਼ ਪਈ ਆ ਉਹਦੀ, ਉਹਦੇ ਭਰਾ ਵਾਲੀਆਂ ਵੀ ਪਈਆਂ ਨੇ, ਭਗੌੜੇ ਵਾਲੀਆਂ ਵੀ ਪਈਆਂ ਨੇ, ਸਾਰਾ ਕੁਝ ਪਿਆ ਸਾਡੇ ਕੋਲ। ਲਿਆ ਸਾਡਾ ਸਾਡਾ ਇੱਕ ਵੀ ਲਿਆ ਕੋਈ ਪ੍ਰੂਫ ਸਾਡੇ ਖਿਲਾਫ ਜੇ ਚੱਲੀ ਹੋਵੇ ਕੋਈ ਨਿਊਜ਼, ਲਿਆ। ਸਵਾਦ ਤਾਂ ਫੇਰ ਆਉਂਦਾ। ਇਹ ਜਿਹੇ ਨਮੂਨੇ ਨਾ ਮੁੜ ਕੇ ਫਿਰ ਮਾਫੀ ਬੜੀ ਛੇਤੀ ਮੰਨਦੇ ਮੰਨ ਜਾਂਦੇ ਆ। ਮੈਂ ਤੁਹਾਨੂੰ ਦੱਸਿਆ ਪਹਿਲਾਂ ਚੌਧਰੀ ਸਾਹਿਬ ਤੋਂ ਮਾਫੀ ਮੰਗ ਗਿਆ ਇਹ, ਇਹੀ ਆਪਣੇ ਮੱਖਣ ਨਮੂਨਾ ਜਿਹੜਾ ਇਹ ਬਕਵਾਸ ਕਰ ਰਿਹਾ ਵਾ ਆਪਣੇ ਲਾਈਵ ਹੋ ਕੇ। ਤੇ ਜਿਹੜੀ ਮੈਂ ਵੀਡੀਓ ਪਾਈ ਇਹਦੇ ਵਿੱਚ, ਇਹਦੇ ਤੇ ਪਹਿਲੀ ਪਾਈ ਸੀ, ਉਹ ਚੈੱਕ ਕਰ ਲਓ। ਇੱਕ ਵੀ ਸ਼ਬਦ ਮੈਂ ਕੋਈ ਅਪਸ਼ਬਦ ਨਹੀਂ ਬੋਲਿਆ ਇਹਨੂੰ, ਤੇ ਇਹਨੇ ਕੋਈ ਕਸਰ ਛੱਡੀ ਨਹੀਂ ਆਪਣੀ ਵੀਡੀਓ ਚਲਾਉਣ ਲਈ। ਫਿਰ ਜਵਾਬ ਤਾਂ ਮਿਲੂਗਾ ਹੀ ਨਾ। ਹੁਣ ਜਿਹੜੇ ਜਿੱਥੇ ਬੁਲਾਉਣਾ ਬੁਲਾ ਲਈ, ਜਿੱਥੇ ਬੁਲਾਉਣਾ ਬੁਲਾ ਲਈ, ਜਿੱਦਾਂ ਦਾ ਬੋਲੋਗੇ ਉਦਾਂ ਦਾ ਹੀ ਸੁਣੋਗੇ। ਅਸੀਂ ਤਾਂ ਤੁਹਾਡੇ ਉਹ ਵੱਡੇ ਖੱਬੀ ਖਾਨ ਤੋਂ ਨਹੀਂ ਡਰਦੇ, ਤੁਹਾਡੇ ਤੋਂ ਕੀ ਡਰਾਂਗੇ ਅਸੀਂ? ਸਾਨੂੰ ਪਤਾ ਕਿ ਰੇੜੇ ਤੇ ਭੱਜਣ ਵਾਲੇ ਦੀ ਔਕਾਤ ਕਿੱਥੇ ਕੁ ਤੱਕ ਹੁੰਦੀ ਆ, ਸਮਝ ਗਏ ਨਾ? ਫਿਰ ਤੇਤੋਂ ਤਾਂ ਅਸੀਂ ਕੀ ਡਰਾਂਗੇ, ਅਸੀਂ ਤਾਂ ਉਹ ਤੋਂ ਨਹੀਂ ਡਰੇ।
ਬਾਕੀ ਐਸਜੀਪੀਸੀ ਤੋਂ ਕਹਾ ਦੇ, ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਕਰਵਾ ਦੇ ਕਿ ਭਾਈ ਸਿਰਫ ਅੰਮ੍ਰਿਤਧਾਰੀ ਬੰਦਾ ਹੀ ਗੁਰੂ ਦੀ ਗੱਲ ਕਰ ਸਕਦਾ। ਕਰਾ ਉਧਰ ਨੂੰ ਚੱਲ, ਕਰ ਮੂੰਹ ਉਧਰ ਨੂੰ ਚੱਲ, ਠੀਕ ਨੀ? ਚੱਲ ਕਰ ਉਧਰ ਨੂੰ। ਜੇ ਤੈਨੂੰ ਤੂੰ ਕਹਿੰਦਾ ਨਾ ਕਿ ਮੈਨੂੰ ਘੋਨਾ ਮੋਨਾ ਦੱਸਦਾ ਕਿ ਘੋਨਾ ਮੋਨਾ ਗੁਰੂਆਂ ਦੀ ਗੱਲ ਕਰ ਰਿਹਾ, ਅਕਾਲੀ ਦਲ ਦੀ ਗੱਲ ਕਰ ਰਿਹਾ, ਮੈਨੂੰ ਘੋਨਾ ਮੋਨਾ ਦੱਸਦਾ ਤੂੰ, ਐਸਜੀਪੀਸੀ ਤੋਂ ਫਰਮਾਨ ਜਾਰੀ ਕਰਵਾ, ਪਹਿਲਾਂ ਸੰਦੇਸ਼ ਜਾਰੀ ਕਰਵਾ ਕੌਮ ਦੇ ਨਾਮ ਕਿ ਸਿਰਫ ਅੰਮ੍ਰਿਤਧਾਰੀ ਬੰਦਾ ਹੀ ਅਕਾਲੀ ਦਲ ਦੀ ਤੇ ਗੁਰੂਆਂ ਦੀ ਗੱਲ ਕਰ ਸਕਦਾ ਤੇ ਗੁਰੂ ਘਰ ਜਾ ਸਕਦਾ। ਕਰਾ ਉਧਰੋਂ ਫਰਮਾਨ ਜਾਰੀ, ਸੰਦੇਸ਼ ਜਾਰੀ ਕਰਾ ਚੱਲ ਐਸਜੀਪੀਸੀ ਤੋਂ। ਫਿਰ ਮੈਨੂੰ ਇਹ ਦੱਸ ਦੇ, ਜਿਹੜੇ ਅੰਮ੍ਰਿਤਪਾਲ ਦੇ ਨਾਲ ਜੇਲ੍ਹਾਂ 'ਚ ਹੋਰ ਬੰਦ ਨੇ, ਉਹ ਸਾਰੇ ਅੰਮ੍ਰਿਤਧਾਰੀ ਨੇ ਬੰਦੇ? ਮੈਨੂੰ ਦੱਸ ਦੇ। ਠੀਕ ਆ ਜੀ, ਇਹਨਾਂ ਗੱਲਾਂ ਦੇ ਜਵਾਬ ਦੇ ਦੀ ਬਾਈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਬਾਈ, ਮੈਂ ਹੁਣ ਜਿਹੜੀ ਗੱਲ ਕਰਨ ਲੱਗਿਆ ਸੀ, ਮੈਂ ਕਹਿੰਦਾ ਹਜੇ ਘਰ ਆਪਾਂ ਇੱਕ ਦੋ ਦਿਨ ਤੱਕ ਕਰੀਏ ਉਹ ਕਲੀਅਰ, ਹਜੇ ਟਾਈਮ ਪਿਆ ਉਹ, ਠੀਕ ਨਹੀਂ? ਇੱਕ ਦੋ ਦਿਨ ਤੱਕ ਕਲੀਅਰ ਕਰੀਏ ਉਹ, ਠੀਕ ਆ ਨਾ? ਮੱਖਣ ਸਿਆਂ ਦੱਸ ਦੀ ਮੈਨੂੰ ਕਿੱਥੇ ਕੀ ਮਿਲ ਕੇ ਕਰਨਾ ਆਪਾਂ, ਕਦੋਂ ਡੋਪ ਟੈਸਟ ਕਰਾਉਣਾ। ਠੀਕ ਆ ਮੱਖਣ ਸਿਆਂ, ਲੱਗ ਜੂ ਪਤਾ ਕੌਣ ਕੀ ਖਾਂਦਾ ਪੀਂਦਾ ਫਿਰ। ਨਾਲੇ ਆਪਾਂ ਦੋਨੇ ਹੀ ਕਰਾਵਾਂਗੇ, ਪਿਸ਼ਾਬ ਵਾਲਾ ਵੀ ਖੂਨ ਵਾਲਾ ਵੀ, ਡੋਪ ਟੈਸਟ ਦੋਨੇ ਹੀ ਕਰਾਵਾਂਗੇ ਆਪਾਂ। ਮੈਨੂੰ ਪਤਾ ਵਿੱਕੀ, ਮੈਨੂੰ ਪਤਾ ਇਹ ਫੇਮ ਭਾਲਦਾ, ਮੈਨੂੰ ਪਤਾ ਇਹਦਾ, ਪਰ ਪਰ ਇੰਨਾ ਵਾ ਯਾਰ, ਇਹ ਮੇਰੇ ਨਾਲ ਇੱਕ ਘੰਟਾ ਦੋ ਮਿੰਟ ਗੱਲ ਕਰਦਾ ਰਿਹਾ, ਠੀਕ ਨਹੀਂ? ਮੇਰੀ ਮੈਨੂੰ ਇਹਦੀ ਔਕਾਤ ਲੱਗ ਗਿਆ ਸੀ ਉਦੋਂ ਹੀ ਪਤਾ, ਫੋਨ ਦੇ ਵਿੱਚ ਹੀ ਕੋਈ ਗੱਲ ਦਾ ਜਵਾਬ ਹੀ ਨਾ ਆਵੇ ਇਹਨੂੰ ਤਾਂ। ਮੈਨੂੰ ਨਹੀਂ ਪਤਾ ਸੀਗਾ ਕਿ ਆਏ ਜੀ ਆ ਪੁੱਠੀ ਸਿੱਧੀ ਜੀ ਵੀਡੀਓ ਪਾਊਗਾ ਇਹ। ਜੇ ਅੱਜ ਇਹਨੂੰ ਐ ਜਵਾਬ ਨਾ ਦਿੰਦਾ ਇਹਨੇ ਫੇਰ ਕੱਲ ਨੂੰ ਮੂੰਹ ਚੱਕ ਕੇ ਫੇਰ ਪਾ ਦੇਣੀ ਸੀ। ਯਾਰ ਮੇਰੇ ਤੇ ਵੀਡੀਓ ਸੌ ਪਾਓ, ਮੈਂ ਮੈਂ ਨਹੀਂ ਕਹਿੰਦਾ ਨਾ ਪਾਓ, ਸੌ ਪਾਓ, ਹਜ਼ਾਰ ਪਾਓ, ਪਰ ਘੱਟੋ ਘੱਟ ਕੋਈ ਐਵੀਡੈਂਸ ਤਾਂ ਪ੍ਰੂਫ ਤਾਂ ਰੱਖੋ ਕਿ ਮੂੰਹ ਚੱਕ ਕੇ ਆਈ ਬਸ।
ਕਿ ਗੱਲਾਂ ਦਾ ਕੜਾਹ ਬਣਾਉਣਾ, ਘਿਓ ਘੱਟ ਕਾਤੇ ਪਾਉਣਾ, ਆਹੀ ਕੰਮ ਇਹਨਾਂ ਦਾ ਵਾ ਕਿ ਗੱਲਾਂ ਹੀ ਬਣਾਉਣੀਆਂ ਨੇ, ਜਿੰਨੀਆਂ ਮਰਜ਼ੀ ਮਨ ਘੜਤ ਬਣਾਈ ਜਾਓ, ਕੋਈ ਪ੍ਰੂਫ ਤਾਂ ਰੱਖ। ਕਿਸੇ ਨੇ ਕਹਿਤਾ ਜੀ, ਕਹਿੰਦਾ ਮੈਨੂੰ ਲਿਆ ਬੰਦੇ ਨੂੰ, ਉਹਨੂੰ ਲਿਆ ਉਹ ਤੋਂ ਪ੍ਰੂਫ। ਹੁਣ ਕਰ ਚੈਲੰਜ ਐਕਸੈਪਟ ਜਿਹੜਾ ਮੈਂ ਕਿਹਾ ਕਰ, ਫਿਰ ਲੱਗ ਜੂ ਪਤਾ ਕੌਣ ਕੀ ਕਰਦਾ ਵਾ, ਕੌਣ ਕੀ ਨਹੀਂ ਕਰਦਾ। ਤੈਨੂੰ ਤੇਰੇ ਨਾਮ ਦਾ ਮਤਲਬ ਵੀ ਦੱਸਤਾ ਮੈਂ ਮੱਖਣ, ਤੇ ਆਪਣੇ ਦਾ ਵੀ ਦੱਸਤਾ, ਠੀਕ ਹੈ? ਜਵਾਬ ਜ਼ਰੂਰ ਦੇਈਂ ਇਸ ਗੱਲ ਦਾ ਹੁਣ ਜਿਹੜੀ ਮੈਂ ਤੈਨੂੰ ਪੁੱਛੀ ਆ। ਚਲੋ ਠੀਕ ਆ ਜੀ ਬਾਈ, ਓਕੇ ਜੀ, ਸਤਿ ਸਤਿ ਸ੍ਰੀ ਅਕਾਲ ਜੀ।